ਪਰਸੋਂ ਜਿਹੜਾ ਹਾਦਸਾ ਹੋਇਆ ਸਾਡੇ ਸਾਹਨੇਵਾਲ, ਇੱਕ ਨੌਜਵਾਨ ਦੀ ਮੌਤ ਹੋ ਗਈ। ਕੱਲ੍ਹ ਨੂੰ ਕਿਸੇ ਨਾਲ ਵੀ ਇਹ ਭਾਣਾ ਵਰਤ ਸਕਦਾ, ਕੱਲ੍ਹ ਨੂੰ ਸਾਡੇ ਪਰਿਵਾਰ ਚੋਂ ਵੀ ਕੋਈ ਮਰ ਸਕਦਾ, ਸਾਡੇ ਪਰਿਵਾਰ ਚੋਂ ਵੀ ਕੋਈ ਜਾ ਸਕਦਾ, ਕਿਸੇ ਹੋਰ ਪਰਿਵਾਰ ਦਾ ਵੀ ਜਾ ਸਕਦਾ। ਔਰ ਅਸੀਂ ਇਹਦਾ ਇਹ ਜਿਹੜਾ ਦੁਕਾਨਦਾਰ ਭਾਈਚਾਰਾ ਇਕੱਠਾ ਹੋਇਆ, ਅਸੀਂ ਕਹਿੰਦੇ ਆ ਵੀ ਅਸੀਂ ਇਹ ਇੰਪਲੀਮੈਂਟ ਕਰਾ ਕੇ ਹੀ ਸਾਹ ਲੈਣਾ, ਅਸੀਂ ਉਸ ਤੋਂ ਬਾਅਦ ਬਿਨਾਂ ਸਾਹ ਹੀ ਨਹੀਂ ਲੈਣਾ। ਇਹ ਟਰਾਲੇ ਅਸੀਂ ਬੰਦ ਕਰਾ ਕੇ ਹਟਣੇ ਆ।
ਚੌਂਕ ਦੇ ਵਿੱਚ ਇੱਕ ਵੱਡੀਆਂ ਗੱਡੀਆਂ, ਜਿਹੜੀਆਂ ਭਾਰੀ ਗੱਡੀਆਂ ਆਉਂਦੀਆਂ ਨੇ, ਉਹਨਾਂ ਵਾਸਤੇ ਕੀਤਾ ਵੀ ਕੁਛ ਨਾ ਕੁਛ ਉਹਨਾਂ ਦਾ ਟਾਈਮ ਕੀਤਾ ਜਾਵੇ, ਇਸ ਟਾਈਮ ਹੋਵੇ, ਸਕੂਲ ਟਾਈਮ ਬੰਦ ਕੀਤਾ ਜਾਵੇ ਜਾਂ ਸਵੇਰ ਤੋਂ ਸ਼ਾਮ ਤੱਕ ਬੰਦ ਕੀਤਾ ਜਾਵੇ। ਉਹ ਪ੍ਰਸ਼ਾਸਨ ਦੇਖ ਕੇ ਉਸ ਹਿਸਾਬ ਨਾਲ ਕਰ ਦੇਣਗੇ ਜੀ, ਵੱਡੀਆਂ ਗੱਡੀਆਂ ਦੇ ਟਰਾਲੇ ਆਉਂਦੇ ਨੇ।
ਇਹ ਮੇਨ ਮੁੱਦਾ ਸੀ ਉਹ ਟ੍ਰੈਫਿਕ ਦਾ ਸੀ। ਟ੍ਰੈਫਿਕ ਦੇ ਜ਼ੋਨ ਇੰਚਾਰਜ ਬੁਲਾਏ ਗਏ, ਉਹਨਾਂ ਨੂੰ ਦੱਸਿਆ ਗਿਆ ਟ੍ਰੈਫਿਕ। ਇਹਨੂੰ ਦੇਖਦੇ ਹੋਏ ਅਸੀਂ ਜਿਹੜੇ ਹੈਵੀ ਟ੍ਰੈਫਿਕ ਵਹੀਕਲ ਆ, ਉਹਦੀ ਮੰਗ ਰੱਖੀ ਆ ਵੀ ਉਹਦਾ ਜਿਹੜਾ ਸਮਾਂ ਵਾ ਸਵੇਰੇ 8 ਤੋਂ ਸ਼ਾਮ ਦੇ 8 ਵਜੇ ਤੱਕ ਬੰਦ ਹੋਵੇ।
ਟੂ ਵੀਲਰ ਔਰ ਨਾ ਹੀ ਕੋਈ ਸਮਾਨ ਜਿਹੜਾ ਵਾ, ਨਾ ਕੋਈ ਰੇਹੜੀ ਫੜੀ ਕੋਈ ਆਪਣੀ ਅਗਲੀ ਸਾਈਡ ਤੇ ਨਾ ਆਵੇ। ਜਿਹੜੀ ਟ੍ਰੈਫਿਕ ਨੂੰ ਸਮੱਸਿਆ ਆ ਰਹੀ ਆ, ਉਹ ਇਸ ਚੀਜ਼ ਨੂੰ ਆ ਰਹੀ ਆ ਵੀ ਜੇ ਸਾਡੀ ਦੁਕਾਨ ਦੇ ਬਾਹਰਲੀ ਸਾਈਡ ਤੇ ਸਮਾਨ ਹੁੰਦਾ, ਉਹ ਤੋਂ ਕਸਟਮਰ ਨੇ ਤਾਂ ਕੀ ਕਰਨਾ, ਉਹ ਆਪਣੇ ਵਹੀਕਲ ਹੀ ਬਾਹਰਲੀ ਸਾਈਡ ਤੇ ਹੁੰਦੇ ਨੇ। ਪਲੀਜ਼ ਆਪਣੇ ਵਹੀਕਲਾਂ ਨੂੰ ਇੱਥੋਂ ਹਟਾਇਆ ਜਾਵੇ।
ਅੱਜ ਦਾ ਜਿਹੜਾ ਕੀ ਮੁੱਦਾ ਰਿਹਾ ਜੀ, ਤਾਂ ਕੀ ਮਤਲਬ?
ਮੁੱਦਾ ਇਹ ਰਿਹਾ ਜੀ, ਬਾਜ਼ਾਰ ਦੇ ਵਿੱਚ ਇੱਕ ਟ੍ਰੈਫਿਕ ਬਹੁਤ ਜ਼ਿਆਦਾ ਸੀਗੀ। ਕੁਛ ਬਾਹਰ ਲੋਕ ਗੱਡੀਆਂ ਲਾਉਂਦੇ ਸੀ ਜਾਂ ਬਾਜ਼ਾਰ ਨੇ ਵੀ ਕੋਈ ਜਗ੍ਹਾ ਰੋਕੀ ਹੋਈ ਸੀ, ਸਾਰੀ ਖੁਲ੍ਹਾਉਣ ਲਈ ਬਾਜ਼ਾਰ ਨੇ ਵੀ ਸਮਰਥਨ ਦਿੱਤਾ ਵੀ ਅਸੀਂ ਕਰਾਂਗੇ, ਸਾਥ ਦੇਵਾਂਗੇ, ਪੁਲਿਸ ਪ੍ਰਸ਼ਾਸਨ ਨੇ ਵੀ ਦਿੱਤਾ। ਚੌਂਕ ਦੇ ਵਿੱਚ ਇੱਕ ਵੱਡੀਆਂ ਗੱਡੀਆਂ, ਜਿਹੜੀਆਂ ਭਾਰੀ ਗੱਡੀਆਂ ਆਉਂਦੀਆਂ ਨੇ, ਉਹਨਾਂ ਵਾਸਤੇ ਕੀਤਾ ਵੀ ਕੁਛ ਨਾ ਕੁਛ ਉਹਨਾਂ ਦਾ ਟਾਈਮ ਕੀਤਾ ਜਾਵੇ, ਇਸ ਟਾਈਮ ਹੋਵੇ, ਸਕੂਲ ਟਾਈਮ ਬੰਦ ਕੀਤਾ ਜਾਵੇ ਜਾਂ ਸਵੇਰ ਤੋਂ ਸ਼ਾਮ ਤੱਕ ਬੰਦ ਕੀਤਾ ਜਾਵੇ। ਉਹ ਪ੍ਰਸ਼ਾਸਨ ਦੇਖ ਕੇ ਉਸ ਹਿਸਾਬ ਨਾਲ ਕਰ ਦੇਣਗੇ ਜੀ, ਵੱਡੀਆਂ ਗੱਡੀਆਂ ਦੇ ਟਰਾਲੇ ਆਉਂਦੇ ਨੇ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਪ੍ਰਸ਼ਾਸਨ ਨੇ ਕੀ?
ਪ੍ਰਸ਼ਾਸਨ ਨੇ ਪੂਰਾ ਭਰੋਸਾ ਦਿਵਾਇਆ ਜੀ, ਸੀਪੀ ਸਾਹਿਬ ਨਾਲ ਗੱਲ ਕਰਕੇ ਜਿਵੇਂ ਵੀ ਵੱਡੇ ਟਰਾਲਿਆਂ ਦਾ ਜਿਸ ਹਿਸਾਬ ਨਾਲ ਹੋਊਗਾ, ਉਹਦੀ ਡਿਵਾਈਡੇਸ਼ਨ ਕਰਕੇ ਕਿਸੇ ਪਾਸੇ ਨੂੰ ਦੇ ਕੇ, ਕਿਉਂਕਿ ਬੰਦ ਤਾਂ ਕਰ ਨਹੀਂ ਸਕਦੇ ਉਹਨੂੰ, ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਡਿਵਾਈਡੇਸ਼ਨ ਕੀਤੀ ਜਾਊਗੀ ਤੇ ਬਾਜ਼ਾਰ ਪੂਰਾ ਨਾਲ ਸਾਥ ਦੇਊਗਾ ਜੀ।
ਆਮ ਤੌਰ ਤੇ ਕਾਫੀ ਜਿਹੜੀਆਂ ਸਮੱਸਿਆ ਜਿਹੜੀਆਂ ਟ੍ਰੈਫਿਕ ਸਮੱਸਿਆ ਨੂੰ ਵੀ ਲੈ ਕੇ ਕਾਫੀ ਸਮੱਸਿਆ ਚੱਲ ਰਹੀ ਆ ਤੇ ਆਮ ਤੌਰ ਤੇ ਚੌਂਕ ਦੇ ਵਿੱਚ ਵੀ ਜਿਸ ਤਰ੍ਹਾਂ ਰੇਹੜੀ ਫੜੀਆਂ ਦੀ ਗੱਲਬਾਤ ਕੀਤੀ।
ਹਾਂ, ਉਹ ਆਪਣੇ ਕਾਰਪੋਰੇਸ਼ਨ ਵਾਲਿਆਂ ਨੂੰ ਕਹਿ ਤਾ ਜੀ, ਜਿਹੜੀ ਰੇਹੜੀਆਂ ਫੜੀਆਂ ਉਹ ਵੀ ਚੱਕੇ ਜਾਣਗੇ। ਜਿਹੜਾ ਬਾਜ਼ਾਰ 'ਚ ਕੋਈ ਸਮਾਨ ਆ ਪਿਆ, ਦੁਕਾਨਦਾਰਾਂ ਦਾ ਪਿਆ ਸਮਾਨ, ਉਹ ਵੀ ਅੱਜ ਵਾਰਨਿੰਗ ਦੇ ਦੇਣਗੇ, ਉਸ ਤੋਂ ਬਾਅਦ ਉਹ ਨਹੀਂ ਤਾਂ ਚੱਕਣਗੇ ਜੀ ਉਹ।
ਜਿਸ ਤਰ੍ਹਾਂ ਮੀਟਿੰਗ ਦੇ ਵਿੱਚ ਹਰ ਵਾਰ ਮੀਟਿੰਗ ਹੁੰਦੀ ਹੈ, ਲੇਕਿਨ ਕੋਈ ਨਾ ਕੋਈ ਜਿਹੜਾ ਦੇਖਿਆ ਜਾਂਦਾ ਕਿ ਮਤਲਬ ਇੱਕ ਦੋ ਦਿਨ ਦਾ ਹੀ ਮਤਲਬ ਦੇਖਿਆ ਅਸਰ ਹੁੰਦਾ ਵਾ, ਉਸ ਤੋਂ ਬਾਅਦ ਦੁਬਾਰਾ ਅਸਰ ਨਹੀਂ ਹੁੰਦਾ। ਇਸ ਵਾਰੀ ਕੀ ਅਸਰ ਹੋਣਾ?
ਨਹੀਂ, ਇਸ ਵਾਰ ਅਸੀਂ ਕਮੇਟੀ ਤਿਆਰ ਕੀਤੀ ਹੈ ਜੀ, ਬਾਜ਼ਾਰ ਦੀ ਕਮੇਟੀ ਤਿਆਰ ਕੀਤੀ ਆ, ਉਹਦੇ 'ਚ 11-12 ਮੈਂਬਰ ਨੇ, ਹਰੇਕ ਤਰ੍ਹਾਂ ਦੇ ਦੁਕਾਨਦਾਰ ਲਿਆ ਗਿਆ। ਇਸ ਕਰਕੇ ਉਹ ਐਕਸ਼ਨ ਲਿਆ ਕਰਨਗੇ ਹਰੇਕ ਵਾਰ। ਪਹਿਲਾਂ ਕੀ ਹੁੰਦਾ ਸੀ, ਇਕੱਠੇ ਦੁਕਾਨਦਾਰ ਆਉਂਦੇ ਸੀ, ਬਾਅਦ 'ਚੋਂ ਸਾਰੇ ਇਕੱਠੇ ਨਹੀਂ ਹੁੰਦੇ। ਹੁਣ ਜਿਹੜੇ ਮੈਂਬਰ ਬਣਾਏ ਗਏ ਨੇ, ਉਹ ਮੈਂਬਰ ਆਪਣਾ ਡਿਸੀਜਨ ਲਿਆ ਕਰਨਗੇ, ਸਾਰਾ ਬਾਜ਼ਾਰ ਮੰਨੂਗਾ ਡਿਸੀਜਨ।
ਹਾਂਜੀ ਭਾਈ, ਅੱਜ ਦਾ ਜੀ ਦੁਕਾਨਦਾਰ ਇਕੱਠੇ ਹੋਏ ਨੇ, ਕੀ ਮਸਲਾ ਸੀ, ਕੀ ਮੁੱਦਾ ਰੱਖਿਆ ਜੀ?
ਦੇਖੋ, ਦੁਕਾਨਦਾਰ ਸਮੂਹ ਦੁਕਾਨਦਾਰ ਸਾਹਨੇਵਾਲ ਜਿਹੜੇ ਇਕੱਠੇ ਹੋਏ ਆ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਅੱਜ ਜਿਹੜੀ ਇਹ ਮੇਨ ਮੁੱਦਾ ਸੀ ਉਹ ਟ੍ਰੈਫਿਕ ਦਾ ਸੀ। ਟ੍ਰੈਫਿਕ ਦੇ ਜ਼ੋਨ ਇੰਚਾਰਜ ਬੁਲਾਏ ਗਏ, ਉਹਨਾਂ ਨੂੰ ਦੱਸਿਆ ਗਿਆ ਟ੍ਰੈਫਿਕ। ਪਰਸੋਂ ਜਿਹੜਾ ਹਾਦਸਾ ਹੋਇਆ ਸਾਡੇ ਸਾਹਨੇਵਾਲ, ਇੱਕ ਨੌਜਵਾਨ ਦੀ ਮੌਤ ਹੋ ਗਈ। ਕੱਲ੍ਹ ਨੂੰ ਕਿਸੇ ਨਾਲ ਵੀ ਇਹ ਭਾਣਾ ਵਰਤ ਸਕਦਾ, ਕੱਲ੍ਹ ਨੂੰ ਸਾਡੇ ਪਰਿਵਾਰ ਚੋਂ ਵੀ ਕੋਈ ਮਰ ਸਕਦਾ, ਸਾਡੇ ਪਰਿਵਾਰ ਚੋਂ ਵੀ ਕੋਈ ਜਾ ਸਕਦਾ, ਕਿਸੇ ਹੋਰ ਪਰਿਵਾਰ ਦਾ ਵੀ ਜਾ ਸਕਦਾ। ਇਹਨੂੰ ਦੇਖਦੇ ਹੋਏ ਅਸੀਂ ਜਿਹੜੇ ਹੈਵੀ ਟ੍ਰੈਫਿਕ ਵਹੀਕਲ ਆ ਉਹਦੀ ਮੰਗ ਰੱਖੀ ਆ ਵੀ ਉਹਦਾ ਜਿਹੜਾ ਸਮਾਂ ਵਾ ਸਵੇਰੇ 8 ਤੋਂ ਸ਼ਾਮ ਦੇ 8 ਵਜੇ ਤੱਕ ਬੰਦ ਹੋਵੇ। ਇਹੀ ਸਾਡਾ ਮੇਨ ਮੁੱਦਾ ਵਾ ਤੇ ਜਲਦ ਤੋਂ ਜਲਦ ਜਿਹੜਾ ਬਾਈਪਾਸ ਆ ਉਹ ਬਣਾਇਆ ਜਾਵੇ ਸਾਹਨੇਵਾਲ। ਇਹ ਸਾਰੇ ਦੁਕਾਨਦਾਰਾਂ ਦੀ ਸਮੂਹ ਦੀ ਮੰਗ ਆ। ਬਾਕੀ ਦੁਕਾਨਦਾਰ ਭਾਈਚਾਰਾ ਸਾਰਾ ਪ੍ਰਸ਼ਾਸਨ ਦੇ ਨਾਲ ਆ, ਜਿਵੇਂ ਪ੍ਰਸ਼ਾਸਨ ਕਹੂਗਾ ਦੁਕਾਨਦਾਰ ਉਹਦੇ ਨਾਲ ਸਹਿਮਤ ਆ। ਦੁਕਾਨਦਾਰ ਉਹ ਤੋਂ 1 ਇੰਚ ਵੀ ਬਾਹਰ ਨਹੀਂ। ਪ੍ਰਸ਼ਾਸਨ ਜੇ ਸਾਨੂੰ ਕੋਈ ਸਾਡਾ ਸਮਾਨ ਪਿੱਛੇ ਹਟਾਉਣ ਲਈ ਕਹਿੰਦਾ, ਅਸੀਂ ਪ੍ਰਸ਼ਾਸਨ ਦੇ ਹਰ ਤਨ ਮਨ ਧਨ ਨਾਲ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਪ੍ਰਸ਼ਾਸਨ ਨੇ ਕੀ ਅਪੀਲ ਕੀ, ਪ੍ਰਸ਼ਾਸਨ ਕਿਸ ਕੀ ਇਸ ਦਾ ਭਰੋਸਾ ਦਵਾਇਆ?
ਪ੍ਰਸ਼ਾਸਨ ਨੇ ਇਹ ਕਿ ਅੱਜ ਜ਼ੋਨ ਇੰਚਾਰਜ ਪੁਸ਼ਪਿੰਦਰ ਜੀ ਆਏ ਸੀ, ਉਹਨਾਂ ਨੇ ਕਿਹਾ ਕਿ ਡੀਸੀਪੀ ਏਸੀਪੀ ਸਾਹਿਬ ਕੱਲ੍ਹ ਨੂੰ ਆਉਣਗੇ, ਉਹ ਮੌਕੇ ਦਾ ਜਾਇਜ਼ਾ ਲੈਣਗੇ। ਮੌਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਉਹ ਇਸ ਚੀਜ਼ ਨੂੰ ਇੰਪਲੀਮੈਂਟ ਕਰਾਉਣਗੇ। ਔਰ ਅਸੀਂ ਇਹਦਾ ਇਹ ਜਿਹੜਾ ਦੁਕਾਨਦਾਰ ਭਾਈਚਾਰਾ ਇਕੱਠਾ ਹੋਇਆ, ਅਸੀਂ ਕਹਿੰਦੇ ਹਾਂ ਵੀ ਅਸੀਂ ਇਹ ਇੰਪਲੀਮੈਂਟ ਕਰਾ ਕੇ ਹੀ ਸਾਹ ਲੈਣਾ, ਅਸੀਂ ਉਸ ਤੋਂ ਬਾਅਦ ਬਿਨਾਂ ਸਾਹ ਹੀ ਨਹੀਂ ਲੈਣਾ।
ਹੋਰ ਕਿਹੜੇ ਕਿਹੜੇ
ਇਹ ਟਰਾਲੇ ਅਸੀਂ ਬੰਦ ਕਰਾ ਕੇ ਹਟਣੇ ਆ, ਬੰਦ ਵੀ ਹੋਣੇ ਚਾਹੀਦੇ ਆ। ਇਸ ਤੋਂ ਬਿਨਾਂ ਸਾਡਾ ਵੀ ਇਹ ਬਹੁਤ ਜ਼ਰੂਰੀ ਆ, ਇਹ ਬਹੁਤ ਵੱਡੀ ਮੰਗ ਆ, ਸਾਡੇ ਦੁਕਾਨਦਾਰਾਂ ਲਈ ਨਹੀਂ, ਸਾਡੇ ਸ਼ਹਿਰ ਲਈ ਵੱਡੀ ਮੰਗ ਆ। ਸਾਡਾ ਜਿਹੜਾ ਸ਼ਹਿਰ ਆ ਉਹ ਪੀਸਿਆ ਪਿਆ ਵਾ।
ਹੋਰ ਕਿਹੜੇ ਕਿਹੜੇ ਮੁੱਦਿਆਂ ਤੇ ਚਰਚਾ ਹੋਈ ਹੈ? ਜਿਸ ਤਰ੍ਹਾਂ ਮਤਲਬ ਬਾਜ਼ਾਰ ਦੀ ਸਮੱਸਿਆ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ, ਬਾਜ਼ਾਰ ਦੇ ਵਿੱਚ ਕਾਫੀ ਰਸ਼ ਰਹਿੰਦਾ, ਜਾਂ ਜਿਸ ਤਰ੍ਹਾਂ ਰੇਹੜੀ ਫੜੀਆਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ।
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ, ਸਮੂਹ ਦੁਕਾਨਦਾਰ ਪ੍ਰਸ਼ਾਸਨ ਦੇ ਨਾਲ ਨੇ, ਪ੍ਰਸ਼ਾਸਨ ਦੀ ਹਰ ਗੱਲ ਨੂੰ ਮੰਨਣ ਲਈ ਤਿਆਰ ਨੇ। ਅਸੀਂ ਉਹਨਾਂ ਤੋਂ 1 ਇੰਚ ਬਾਹਰ ਨਹੀਂ। ਜਦੋਂ ਸਾਨੂੰ ਪ੍ਰਸ਼ਾਸਨ ਸਾਨੂੰ ਕੋਈ ਗੱਲ ਕਹੂਗਾ, ਅਸੀਂ ਪ੍ਰਸ਼ਾਸਨ ਦੇ ਨਾਲ।